ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਬੀਤੇ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦੇ ਵਿੱਚ ਜੋ ਟਕਰਾਅ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ, ਉਸ ਵਿੱਚ ਦੋਹੇ ਹੀ ਧਿਰਾਂ ਇੱਕ ਦੂਜੇ ਉੱਪਰ ਕਾਰਵਾਈ ਨੂੰ ਲੈ ਕੇ ਗੱਲ ਕਰ ਰਹੀਆਂ ਨੇ, ਜਿਸ ਦੇ ਚੱਲਦਿਆਂ ਅੱਜ ਪਿੰਡ ਚੰਦਭਾਨ ਦੇ ਵਿੱਚ ਨੈਸ਼ਨਲ ਐਸਸੀ ਕਮਿਸ਼ਨ ਦੇ ਡਾਇਰੈਕਟਰ ਪਰਮਿੰਦਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਪਿੰਡ ਦੀਆਂ ਦੋਹੇ ਹੀ ਧਿਰਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਲਦ ਹੀ ਇਸ ਮਸਲੇ ਨੂੰ ਸੁਲਝਾ ਲਿਆ ਜਾਵੇਗਾ। ਜਿੱਥੇ ਕਮਿਸ਼ਨ ਦੇ ਨੁਮਾਇੰਦੇ ਵੱਲੋਂ ਦੋਹੇ ਹੀ ਧਿਰਾਂ ਨਾਲ ਬਰੀਕੀ ਨਾਲ ਗੱਲਬਾਤ ਕੀਤੀ ਗਈ, ਜਿੱਥੇ ਇੱਕ ਧਿਰ ਵੱਲੋਂ ਆਸ ਪ੍ਰਗਟਾਈ ਗਈ ਹੈ ਕਿ ਉਹਨਾਂ ਨੂੰ ਇਨਸਾਫ ਮਿਲੇਗਾ, ਪਰ ਦੂਜੇ ਪਾਸੇ ਜੋ ਧਰਨਾਕਾਰੀ ਸਨ ਉਹਨਾਂ ਵੱਲੋਂ ਕਿਤੇ ਨਾ ਕਿਤੇ ਇਹ ਜਾਂਚ ਤੋਂ ਸੰਤੁਸ਼ਟ ਨਜ਼ਰ ਨਹੀਂ ਆਏ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਿਹਾ ਮੌਕੇ ਤੇ ਪਹੁੰਚੇ ਹੋਏ ਨੈਸ਼ਨਲ ਐਸਸੀ ਕਮਿਸ਼ਨ ਦੇ ਡਾਇਰੈਕਟਰ ਪਰਮਿੰਦਰ ਸਿੰਘ ਨੇ ਅਤੇ ਕੀ ਪੱਖ ਰੱਖਿਆ ਦੋਹਾਂ ਹੀ ਧਿਰਾਂ ਨੇ।
ਅ, ਮੈਂ ਡਾਇਰੈਕਟਰ ਹਾਂ National Commission for Scheduled Caste, State Office Chandigarh ਤੋਂ। ਬੇਸਿਕਲੀ ਜੋ ਉਰੇ ਨਿਊਜ਼ ਦੇ ਵਿੱਚ ਸੀਗੇ ਮੈਟਰਸ, ਅਸੀਂ ਉਸੇ ਬਾਰੇ ਜਿਹੜਾ ਹੈਗਾ ਦੇਖਣ ਆਏ ਸੀਗੇ ਤੇ ਪ੍ਰਸ਼ਾਸਨ ਵੱਲੋਂ ਖਾਸੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਸੰਵਾਰਨ ਦੀ ਤੇ ਉਮੀਦ ਹੈ ਅਸੀਂ ਛੇਤੀ, ਮਤਲਬ ਉਹਨੇ ਵਿਸ਼ਵਾਸ ਦਿੱਤਾ ਹੈ, ਛੇਤੀ ਜਿਹੜਾ ਹੈਗਾ ਹੱਲ ਹੋ ਜਾਊਗਾ ਮਾਮਲਾ ਤੇ ਸਰਪੰਚ ਸਾਹਿਬ ਵੀ ਜਿਹੜੇ ਹੈਗੇ ਉਹ ਥੋੜਾ ਐਗਰੀ ਕਰ ਰਹੇ ਹੈਗੇ ਨਾ ਇਸ਼ੂਜ਼ ਦੇ ਉੱਪਰ।
What is reason behind of this, ਕੀ ਲੱਗ ਰਿਹਾ?
ਕਿਸ ਚੀਜ਼ ਦਾ ਐਗਜ਼ੈਕਟ?
ਜਿਹੜਾ ਐਗਜ਼ੈਕਟ ਜੋ ਇੱਕ ਕਲੈਸ਼ ਹੋਇਆ ਹੈ, ਛੋਟਾ ਜਿਹਾ ਮਸਲਾ ਇੰਨਾ ਵੱਡਾ ਮਸਲਾ ਬਣ ਗਿਆ ਕਿ ਜਾਤੀਵਾਦ ਤੱਕ ਪਹੁੰਚ ਗਿਆ।
ਜੀ।
ਕੁਝ ਲੋਕ ਜਾਤੀਵਾਦ ਨਾਲ ਜੋੜ ਰਹੇ ਨੇ, ਕੁਝ ਲੋਕ ਅਮੀਰ ਗਰੀਬ ਨਾਲ ਜੋੜ ਰਹੇ।
ਸਰਪੰਚ ਸਾਹਿਬ ਨੇ ਸਾਨੂੰ ਕੋਈ ਜਾਤੀਵਾਦ ਬਾਰੇ ਤਾਂ ਨਹੀਂ ਕਿਹਾ ਇਸ ਬਾਰੇ ਜਿਹੜਾ ਹੈਗਾ। ਹਾਂ, ਕੁਝ ਮੇਰੇ ਖਿਆਲ ਤੋਂ ਐਫ ਆਈ ਆਰ ਵਗੈਰਾ ਹੈਗੀ, ਉਹਨਾਂ ਦੇ ਵਿੱਚ ਜੋ ਅਸੀਂ ਦੇਖਿਆ ਹੈ ਉਹਦੇ ਵਿੱਚ ਕਿਤੇ ਮੈਂਸ਼ਨ ਕੀਤਾ ਹੋਇਆ ਹੈਗਾ।
ਨਿਕਾਸੀ ਦੇ ਮਾਮਲੇ ਨੂੰ ਲੈ ਕੇ ਜਿਹੜੀ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕੀ ਤੁਹਾਡੇ ਸਾਹਮਣੇ ਡਿਮਾਂਡ ਰੱਖੀ ਹੈ?
ਉਹਦੇ ਲਈ ਪਲਾਨ ਬਣਾ ਰਹੇ ਹਾਂ ਕਿ ਜਿਹੜਾ ਹੈਗਾ ਪੰਚਾਇਤ ਜਿਹੜਾ ਹੈਗਾ ਮਤਾ ਪਾਸ ਕਰਕੇ ਇਹਨਾਂ ਨੂੰ ਐਸਡੀਐਮ ਸਾਹਿਬ ਨੂੰ ਜਿਹੜਾ ਹੈਗਾ ਰਿਜ਼ੋਲੂਸ਼ਨ ਦੇ ਦੂਗੀ ਤੇ ਉਹ ਤੋਂ ਬਾਅਦ ਅਕੋਰਡਿੰਗਲੀ ਇੰਪਲੀਮੈਂਟ ਹੋ ਜਾਊਗਾ।
ਹੁਣ ਕਮਿਸ਼ਨ ਕਿਸ ਤਰੀਕੇ ਦੀ ਕਾਰਵਾਈ ਕਰੇਗਾ?
ਕਮਿਸ਼ਨ ਜੋ ਹੈਗਾ ਇਹਦੇ ਚ ਮੈਟਰ ਨੂੰ ਜਿਹੜਾ ਹੈਗਾ ਕਿ ਚੰਗੀ ਤਰ੍ਹਾਂ ਐਡਮਿਨਿਸਟ੍ਰੇਸ਼ਨ ਦੇ ਨਾਲ ਟੇਕਅਪ ਕਰਕੇ ਜਿਹੜਾ ਹੈਗਾ ਤਾਂ ਕਿ ਈਜ਼ੀਲੀ ਰਿਜ਼ੋਲਵ ਹੋ ਜਾਵੇ, ਕੋਈ ਫਰਦਰ ਇਸ਼ੂ ਨਾ ਹੋਵੇ।
ਸਰ, ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਜਿਸ ਤਰ੍ਹਾਂ ਪੁਲਿਸ ਦੀ ਹਾਜ਼ਰੀ ਦੇ ਵਿੱਚ ਲੋਕ ਗੋਲੀਆਂ ਚਲਾ ਰਹੇ ਨੇ, ਪ੍ਰਦਰਸ਼ਨਕਾਰੀ, ਪਰ ਉਹ ਪੁਲਿਸ ਦੇ ਵਿੱਚ ਹੀ ਤੁਰੇ ਫਿਰ ਰਹੇ ਨੇ?
ਦੇਖੋ, ਉਹ ਤਾਂ ਹਲੇ ਉਸ ਬਾਰੇ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈਗੀ, ਤੁਹਾਨੂੰ ਪਤਾ ਹੈਗਾ, ਤਾਂ ਹਲੇ ਉਹਦੇ ਚ ਕਿਸੇ ਨਿਰਣੇ ਤੇ ਤਾਂ ਪਹੁੰਚਣਾ ਮੁਸ਼ਕਿਲ ਹੈਗਾ।
ਗ੍ਰਿਫਤਾਰੀਆਂ ਨਹੀਂ ਹੁੰਦੀਆਂ।
ਠੀਕ ਹੈ।
ਜਿਹੜੇ ਮਜ਼ਦੂਰਾਂ ਤੇ ਪ- ਪਰਚਾ ਹੋਇਆ ਸੀਗਾ ਜੀ, ਉਸ ਤੋਂ ਬਾਅਦ ਉਹਨਾਂ ਦੀ ਰਿਹਾਈ ਹੋ ਗਈ, ਕੈਂਸਲੇਸ਼ਨ ਹੋ ਗਈ ਜੀ?
ਅ, ਰਿਹਾਈ ਤਾਂ ਹੋ ਗਈ ਹੈਗੀ ਜਿਹੜਾ ਹੈਗਾ ਤੇ ਉਹਦੇ ਜੱਜਮੈਂਟ ਤੁਹਾਡੇ ਕੋਲ ਹੋਊਗੀ, ਉਹਦੇ ਚ ਮੈਂਸ਼ਨ ਕੀਤਾ ਹੋਇਆ ਹੋਊਗਾ।
ਪਰਚਾ ਸੀਗਾ ਜਿਹੜਾ ਉਹ
ਕੋਰਟ ਦੀ ਜੱਜਮੈਂਟ ਤੁਸੀਂ ਨੈਟ ਤੇ ਦੇਖ ਸਕਦੇ ਹੋ।
ਸਰ, ਗਰਾਊਂਡ ਲੈਵਲ ਤੇ ਦੋਨਾਂ ਤਰ੍ਹਾਂ ਨਾਲ ਗੱਲਬਾਤ ਕੀਤੀ ਜਾਂ ਤੁਸੀਂ ਇੱਕ ਤਰ੍ਹਾਂ ਕੀਤੀ?
ਅ, ਦੂਜੇ ਧੜੇ ਵਾਲੇ ਹਲੇ ਮਿਲੇ ਨਹੀਂ ਹੈਗੇ, ਕੋਸ਼ਿਸ਼ ਕਰਾਂਗਾ ਜੇ ਮਿਲ ਗਏ ਤਾਂ।
ਸਰ, ਇੱਕ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਹੜਾ ਤੁਹਾ- ਤੁਸੀਂ ਅੱਜ ਇੱਥੇ ਪਹੁੰਚੇ ਹੋ, ਇੱਕ ਸੋਸ਼ਲ ਮੀਡੀਆ ਦੇ ਪੱਤਰਕਾਰ ਨੂੰ ਸ਼ਰੇਆਮ ਧਮਕੀਆਂ ਦਵਾਈ ਜਾ ਰਹੀਆਂ ਦੂਜੀ ਧਿਰ ਵੱਲੋਂ।
ਅ, ਕਿਸੇ ਮੀਡੀਆ ਵਾਲੇ ਨੇ ਤਾਂ ਇਹੋ ਜਿਹੀ ਸ਼ਿਕਾਇਤ ਕੀਤੀ ਨਹੀਂ ਸਾਨੂੰ।
ਨਹੀਂ ਸਰ, ਅਸੀਂ ਤੁਹਾਨੂੰ ਕਹਿ ਰਹੇ ਨੇ, ਉਹਨਾਂ ਨੇ ਬਕਾਇਦਾ ਫੇਸਬੁੱਕ ਤੇ ਪਾਇਆ ਜੀ ਉਹਨਾਂ ਨੇ।
ਨਹੀਂ, ਸਾਡੇ ਸਾਨੂੰ ਜਿਹੜਾ ਹੈਗਾ ਕੁਛ ਇਹੋ ਜਿਹਾ ਇਨਫੋਰਮ ਨਹੀਂ ਕੀਤਾ ਗਿਆ।
ਪਹਿਲੇ ਡਾਇਰੈਕਟਰ ਸਾਹਿਬ ਹੈ ਬੜਾ ਜਿਹੜਾ ਬਰੀਫਲੀ ਦੇ ਨਾਲ ਅੱਜ ਗੱਲਬਾਤ ਕੀਤੀ ਖੁੱਲ੍ਹ ਕੇ ਤੁਸੀਂ ਉਹਨਾਂ ਨਾਲ।
ਧੰਨਵਾਦ।
ਉਹ ਤਾਂ ਦੇਖੋ ਸਰ, ਬਾਰ-ਬਾਰ ਇੱਕੋ ਹੀ ਗੱਲ ਨੂੰ ਰਿਪੀਟ ਕਰਾਈ ਜਾਂਦੇ, ਜਿਵੇਂ ਉਹਨਾਂ ਨੂੰ ਕਿਸੇ ਨੇ ਸਮਝਾ ਕੇ ਭੇਜਿਆ ਹੁੰਦਾ ਗਾ ਵੀ ਤੁਸੀਂ ਉਹਨਾਂ ਦੇ ਘਰ ਦੇ ਮੂਹਰੇ ਕਿਉਂ ਪਹੁੰਚੇ ਸੀ, ਕੀ ਤੁਹਾਨੂੰ ਜ਼ਰੂਰਤ ਪੈ ਗਈ ਸੀ ਸੜਕ ਤਾਈਂ। ਸਾਰੇ ਪਿੰਡ ਵਾਲਿਆਂ ਨੇ, ਮੈਂ ਮੈਂ ਮੇਰੇ ਵੱਲੋਂ ਵੀ ਉਹਨਾਂ ਨੂੰ ਸਮਝਾਇਆ ਗਿਆ ਪਹਿਲਾਂ ਵੀ ਐਂ ਇਸ ਤੱਕਾ ਕਰਕੇ ਵੀ ਖਾਲੀ ਦਾ ਮਸਲਾ ਸੀ, ਵੀ ਉਹਨੂੰ ਦਿਖਾਉਂਦੇ ਸੀ ਮੀਡੀਆ ਵਾਲੇ ਤੇ ਵੀ ਉਹਨਾਂ ਦੇ ਕੈਮਰੇ ਤੱਕ ਤੋੜ ਦਿੱਤੇ ਗਏ, ਤੇ ਉਹ ਸਾਰੇ ਪਿੰਡ ਵਾਲਿਆਂ ਨੇ ਵੀ ਸਮਝਾਇਆ ਤੇ ਉਹ ਗੱਲ ਨੂੰ ਤਾਂ ਉਹ ਸਮਝ ਹੀ ਨਹੀਂ ਰਹੇ ਸੀ, ਜਿਵੇਂ ਉਹਨਾਂ ਨੂੰ ਪਹਿਲਾਂ ਤੋਂ ਕਿਸੇ ਨੇ ਸਮਝਾ ਕੇ ਭੇਜਿਆ ਹੁੰਦਾ ਗਾ। ਤੇ ਹੁਣ ਵੀ ਉਹ ਮੌਕਾ ਦੇਖ ਕੇ ਆ ਕੇ ਵੀ ਉਸੇ ਗੱਲ ਨੂੰ ਫੇਰ ਰਿਪੀਟ ਕਰਨ ਲੱਗ ਗਏ। ਸਾਨੂੰ ਤਾਂ ਲੱਗਦਾ ਨਹੀਂ ਵੀ ਸਾਡੇ ਮੁੱਦੇ ਤੇ ਕੋਈ ਉਹ ਕਰਨਗੇ। ਵੈਸੇ ਤਾਂ ਸਾਨੂੰ ਭਰੋਸਾ ਮਾੜਾ ਮੋਟਾ ਤਾਂ ਕਹਿੰਦੇ ਆ, ਬਸ ਸਾਨੂੰ ਲੱਗਦਾ ਨਹੀਂ ਵੀ ਕੁਝ ਕਰਨਗੇ ਉਹ। ਬਸ ਅਸੀਂ ਤਾਂ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਰੱਖਦੇ ਵੀ ਉਹਨਾਂ ਦੀ ਗ੍ਰਿਫਤਾਰੀ ਪੈ ਜਾਏ ਤੇ ਖਾਲੀ ਦੇ ਮਸਲੇ ਨੂੰ ਸੁਲਝਾਇਆ ਜਾਵੇ, ਜਿੱਧਰ ਦੀ ਖਾਲਾ ਬਣਿਆ ਹੋਇਆ ਸੀ ਉੱਧਰ ਦੀ ਖਾਲਾ ਬਣਾਇਆ ਜਾਵੇ।
ਗੱਲਬਾਤ ਤਾਂ ਉਹਨਾਂ ਨੇ ਸਾਰੀ ਅਸੀਂ ਆਪਦੇ ਵੱਲੋਂ ਆਪਦਾ ਪੱਖ ਰੱਖ ਦਿੱਤਾ ਗਾ ਉਹਨਾਂ ਨੂੰ। ਹੁਣ ਜੋ ਵੀ ਅ, ਆਪਣੇ ਪਿੰਡ 'ਚੋਂ ਸਾਰਾ ਕੁਝ ਦੇਖ ਕੇ ਗਏ, ਉੱਧਰ ਵੀ ਉਹ ਦੇਖ ਕੇ ਆਏ, ਇੱਧਰ ਵੀ ਸਾਰਾ ਦੇਖ ਕੇ ਗਏ ਆ। ਉਹ ਤਾਂ ਹੁਣ ਉਹਨਾਂ ਦੇ ਸਿਰ ਤੇ ਵੀ ਉਹ ਕੀ ਇਸ ਮਸਲੇ ਨੂੰ ਕਿਸ ਤਰ੍ਹਾਂ ਸੁਲਝਾਉਣਗੇ ਜਾਂ ਕੀ ਕਰਨਗੇ, ਇਹ ਤਾਂ ਉਹਨਾਂ ਦੇ ਸਿਰ ਤੇ ਹੈ। ਅਸੀਂ ਆਪਦੇ ਪੱਖ ਰੱਖ ਚੁੱਕੇ ਹਾਂ ਜੀ।
ਆਏ ਦਿਨ
ਨਹੀਂ ਸਰ, ਅ, ਮੇਰੀ ਗੱਲ ਸੁਣੋ ਵੀ ਅਸੀਂ ਜੇ ਕਹਿ ਰਹੇ ਹਾਂ ਹਥਿਆਰ ਲੈ ਕੇ ਆਏ ਹਾਂ, ਅਸੀਂ ਨਹੀਂ ਕਹਿ ਰਹੇ। ਇਹ ਜਿਹੜੀਆਂ ਵੀਡੀਓ ਬੋਲ ਰਹੀਆਂ, ਖੁਦ ਵੀਡੀਓ ਬੋਲ ਰਹੀਆਂ, ਅਸੀਂ ਸਾਨੂੰ ਬੋਲਣ ਦੀ ਮੈਨੂੰ ਲੱਗਦਾ ਇਸ ਵਿਸ਼ੇ ਤੇ ਕੋਈ ਇੰਨੀ ਹੈ ਨਹੀਂ ਗੀ, ਪਰ ਜਿਹੜਾ ਕੁਛ ਉਹਦੇ 'ਚ ਹੈਗਾ ਉਹ ਸਾਰਾ ਕੁਛ ਸਾਰਿਆਂ ਦੇ ਸਾਹਮਣੇ ਹੈ। ਰੌਲਾ ਤਾਂ ਜੀ ਹੁਣ ਛੋਟੀ ਜਿਹੀ ਨਾਲੀ ਦਾ ਮਸਲਾ ਸੀਗਾ ਕੋਈ, ਇਹ ਕੋਈ ਕੋਈ ਜ਼ਿਆਦਾ ਵੱਡੀ ਗੱਲ ਤਾਂ ਹੈ ਨਹੀਂ ਸੀਗੀ। ਸੁਲਝਾਇਆ ਤਾਂ ਪਿੰਡ 'ਚ ਹੀ ਜਾ ਸਕਦਾ ਸੀਗਾ, ਪਰ ਇਹਨੂੰ ਮੈਨੂੰ ਲੱਗਦਾ ਕੋਈ ਉਹਨਾਂ ਦਾ ਪਹਿਲੋਂ ਹੀ ਸੋਚਿਆ ਸਮਝਿਆ ਹੀ ਹੋ ਸਕਦਾ, ਕਿਉਂਕਿ ਜਿਹੜਾ ਉਹ ਕਹਿੰਦੇ ਅਸੀਂ ਸ਼ਾਂਤਮਈ ਧਰਨਾ ਦੇ ਰਹੇ ਸੀਗੇ, ਪਹਿਲੋਂ ਮਾਰਨਿੰਗ ਟਾਈਮ ਆਏ ਆ। ਜਦੋਂ ਸਵੇਰ ਮਾਰਨਿੰਗ ਟਾਈਮ ਆਏ ਆ, ਸਾਰਾ ਕੁਛ ਇੱਥੇ ਉਹਦੀਆਂ ਵੀਡੀਓ ਅਸੀਂ ਪੇਸ਼ ਕਰ ਚੁੱਕੇ ਹਾਂ, ਸਾਰਾ ਉਹ, ਅ, ਸਾਰਿਆਂ ਕੋਲੇ ਮੈਨੂੰ ਲੱਗਦਾ ਪਹੁੰਚ ਚੁੱਕੇ ਹਾਂ। ਸਾਨੂੰ ਉਹਦੇ ਬਾਰੇ ਵੀ ਹੁਣ ਕੋਈ ਜ਼ਿਆਦਾ ਕਹਿਣ ਦੀ ਲੋੜ ਨਹੀਂ। ਫਿਰ ਇਹ ਧਰਨਾ ਲੱਗਿਆ, ਫਿਰ ਸ਼ਾਮ ਨੂੰ ਮੈਨੂੰ ਲੱਗਦਾ ਤਿੰਨ ਟੈ- ਅ, ਤਿੰਨ ਵਜੇ ਦਾ ਟਾਈਮ ਹੋਣਾ, ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਹੋਣਾ।
ਪ੍ਰਸ਼ਾਸਨ ਨਾਲ ਹੀ ਉਲਝੇ ਆ ਉਹ, ਸਾਡਾ ਤਾਂ ਉਹਦੇ 'ਚ ਕੋਈ ਰੋਲ ਹੀ ਨਹੀਂ।
ਉਹਦੇ 'ਚ ਹੁਣ ਤੁਸੀਂ ਆਪ ਉਹਨਾਂ ਵੀਡੀਓ 'ਚ ਦੇਖੋ ਵੀ ਆਹ ਗੇਟ ਦਿਖਾਇਆ ਜਾ ਰਿਹਾ, ਐਸ ਐਚ ਓ ਸਾਹਿਬ ਆ- ਖੁਦ ਆਖ ਰਹੇ ਹੈ ਵੀ ਤੁਹਾਡੇ ਘਰਾਂ ਨੂੰ ਪੈਣਗੇ, ਤੁਹਾਡੇ ਘਰਾਂ ਨੂੰ ਪੈਣਗੇ। ਹੁਣ ਇਹ ਅਸੀਂ ਇਹ ਪੁੱਛ ਰਹੇ ਹਾਂ ਵੀ ਜਦੋਂ ਸਾਨੂੰ ਇੰਨਾ ਆਖਿਆ ਕਿ ਪੁਲਿਸ ਪਛਾਣ ਨੂੰ ਭੱਜ ਰਹੀ ਹੈ ਤੇ ਸਾਡੇ ਕੋਲ ਕੀ ਹੱਲ ਸੀਗਾ? ਕੀ ਅਸੀਂ ਹਥਿਆਰ ਚੱਕ ਕੇ ਕੋਈ ਗੁ- ਗੁਨਾਹ ਕੀਤਾ ਇਸ ਗੱਲ 'ਚ?